ਬਾਬਾ ਫਰੀਦ ਸਾਹਿਬ ਜੀ, ਆਪਾਂ ਜਾਣਦੇ ਹਾਂ ਕਿ ਉਹ ਦਰਵੇਸ਼ ਜਿਨ੍ਹਾਂ ਦਾ ਸਾਰਾ ਜੀਵਨ ਹੀ ਉਸ ਖੁਦਾ ਦੀ ਬੰਦਗੀ ਦੇ ਵਿੱਚ ਬੀਤਦਾ ਹੈ, ਉਹਨਾਂ ਦੀ ਬਾਣੀ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪ੍ਰਾਪਤ ਹੈ। ਉਹਨਾਂ ਦੇ ਸ਼ਲੋਕ ਤੇ ਚਾਰ ਸ਼ਬਦ ਨੇ। ਉਹਨਾਂ ਨੇ ਆਪਣੀਆਂ ਸ਼ਲੋਕਾਂ ਦੇ ਵਿੱਚ ਨਾ ਇਸੇ ਭਾਵ ਦਾ ਬਚਨ ਜਿਹੜਾ ਅੱਜ ਬਿਲਕੁਲ ਬਾਬਾ ਕਬੀਰ ਸਾਹਿਬ ਜੀ ਤੇ ਗੁਰੂ ਅਮਰਦਾਸ ਸਾਹਿਬ ਜੀ ਸਾਨੂੰ ਪਏ ਸਮਝਾਉਂਦੇ ਨੇ। ਉਹਨਾਂ ਦਾ ਇੱਕ ਸ਼ਲੋਕ ਆਉਂਦਾ ਹੈ ਜੀ ਬਾਬਾ ਜੀ ਦਾ, ਬਾਬਾ ਫਰੀਦ ਸਾਹਿਬ ਮਹਾਰਾਜ ਦਾ। ਉਹਨਾਂ ਨੇ ਆਪਣੇ ਸ਼ਲੋਕ ਦੇ ਵਿੱਚ ਕਿਹਾ ਹੈ ਕਿ ਫਰੀਦਾ ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਖੜੀ ਰੰਗ ਨਵੇਲਾ ਹੋਏ। ਉਹਨਾਂ ਨੇ ਇੱਕ ਮਨੁੱਖ ਦੇ ਜੀਵਨ ਦੀ ਉਦਾਹਰਣ ਦਿੰਦਿਆਂ ਨਾ ਇਸ ਗੱਲ ਨੂੰ ਸਮਝਾਇਆ ਹੈ ਕਿ ਦੇਖੋ, ਇਹ ਇੱਕ ਜੀਵਨ ਦਾ ਇੱਕ ਸਮਾਂ ਹੈ ਤੇ ਸਤਿਗੁਰੂ ਜੀ ਨੇ ਆਪਣੀ ਬਾਣੀ ਅੰਦਰ ਨਾ ਬਹੁਤ ਇਸ ਗੱਲ ਨੂੰ ਸਮਝਾਉਣ ਵਾਸਤੇ ਸਾਡੇ ਉੱਤੇ ਉਪਦੇਸ਼ ਦੇ ਕੇ ਜ਼ੋਰ ਦਿੱਤਾ ਇਸ ਗੱਲ ਦਾ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਫਰੀਦਾ ਕਾਲੀ ਜਿਨੀ ਨਾ ਰਾਵਿਆ, ਕਿ ਜਿਨ੍ਹਾਂ ਨੇ ਇਸ ਕਾਲੀ ਦਾੜ੍ਹੀ ਦੇ ਸਮੇਂ, ਕਾਲੇ ਕੇਸਾਂ ਦੇ ਸਮੇਂ, ਭਾਵ ਜਵਾਨੀ ਦਾ ਸਮਾਂ ਰਹਿੰਦਿਆਂ ਹੋਇਆਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਖੁਦਾ ਨੂੰ ਜਿਸ ਨੇ ਨਹੀਂ ਰਾਵਿਆ, ਜਿਸ ਨੇ ਨਹੀਂ ਜਪਿਆ, ਤੇ ਸਾਹਿਬ ਜੀ ਕਹਿੰਦੇ ਨੇ ਧੌਲੀ ਰਾਵੈ ਕੋਏ। ਫਿਰ ਜਿਹੜਾ ਇਸ ਪਾਸੇ ਧਿਆਨ ਹੀ ਨਹੀਂ ਜੁੜਿਆ, ਫਿਰ ਬੁਢੇਪੇ ਦੇ ਅੰਦਰ ਜਾ ਕੇ ਕਿੱਥੋਂ ਸੁਰਤ ਨੇ ਮੁੜ ਕੇ ਇਸ ਪਾਸੇ ਜੁੜਨਾ ਤੇ ਕੰਮ ਕਰਨਾ ਹੈ ਜੀ, ਨਹੀਂ ਕਰਦਾ। ਬਹੁਤਾਤ ਦੇ ਵਿੱਚ ਇਹੀ ਗੱਲ ਹੈ। ਸਾਹਿਬ ਦੀ ਬਾਣੀ ਨੇ ਵੀ ਕਿਹਾ ਹੈ ਨਾ, 70 ਕਾ ਮਤ ਹੀਨ ਸੀਹਾਂ ਕਾ ਵਿਵਹਾਰ ਨਾ ਪਾਵੇ। ਉਹ ਦੁਨਿਆਵੀ ਗੱਲ ਕੀਤੀ ਹੈ। ਦੂਜੇ ਪਾਸੇ ਸਾਹਿਬ ਨੇ ਇਹ ਵੀ ਆਖਿਆ, ਗੁਰਮੁਖ ਬੁੱਢੇ ਕਦੇ ਨਾਹੀ ਜਿਨਾ ਅੰਤਰ ਸੁਰਤ ਗਿਆਨ, ਕਿ ਜਿਨ੍ਹਾਂ ਦੇ ਉੱਤੇ ਗੁਰੂ ਦੀ ਸ਼ਰਨ ਪੈ ਕੇ ਉਹਦੀ ਕਿਰਪਾ ਹੋ ਜਾਂਦੀ, ਉਹਨਾਂ ਦੀ ਗੱਲ ਵੱਖਰੀ। ਪਰ ਬਾਬਾ ਫਰੀਦ ਸਾਹਿਬ ਜੀ ਦੁਨਿਆਵੀ ਉਦਾਹਰਣ ਦਿੰਦਿਆਂ ਕਹਿੰਦੇ ਨੇ, ਕਾਲੀ ਜਿਨੀ ਨਾ ਰਾਵਿਆ ਧੌਲੀ ਰਾਵੈ ਕੋਏ, ਕਰ ਸਾਈਂ ਸਿਉ ਪਿਰਖੜੀ ਰੰਗ ਨਵੇਲਾ ਹੋਏ। ਤੂੰ ਉਹਦੇ ਨਾਲ ਪਿਆਰ ਪਾ ਜਿਹੜਾ ਸਾਈਂ ਸਭ ਦਾ ਮਾਲਕ ਖੁਦਾਵੰਦ ਹੈ, ਤੇ ਜੇ ਉਹਦੇ ਨਾਲ ਤੇਰਾ ਪਿਆਰ ਜੁੜੇਗਾ ਤੇ ਤੇਰਾ ਇਹ ਜਿਹੜਾ ਪ੍ਰੇਮ ਦਾ ਰੰਗ ਹੈ ਸਦਾ ਦੇ ਵਾਸਤੇ ਨਵੇਲਾ ਰਹੇਗਾ। ਜੇ ਤੂੰ ਧੌਲੀ ਦਾੜ੍ਹੀ ਦੇ ਵਿੱਚ ਆਣ ਕੇ ਵਾਹਿਗੁਰੂ ਕਾਲੀ ਦਾੜ੍ਹੀ ਦੇ ਸਮੇਂ, ਜਵਾਨੀ ਦੇ ਸਮੇਂ ਉਹਦੇ ਨਾਲ ਪ੍ਰੇਮ ਜੋੜਿਆ ਨਾ, ਤੇ ਬੁਢੇਪਾ ਵੀ ਬੇਸ਼ੱਕ ਆ ਜਾਵੇ, ਇਸ ਪ੍ਰੇਮ ਨੇ ਕਦੀ ਪੁਰਾਣਾ ਨਹੀਂ ਹੋਣਾ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ ਹੈ। ਇਸ ਪ੍ਰੇਮ ਨੇ, ਇਸ ਸਾਰੇ ਕੁਝ ਨੇ ਬਿਲਕੁਲ ਵੀ ਬਾਬਾ ਜੀ ਕਹਿੰਦੇ ਉਸਨੇ ਪੁਰਾਣਾ ਨਹੀਂ ਹੋਣਾ, ਉਹਦਾ ਤੇਰੇ ਉੱਤੇ ਜਿਹੜਾ ਹੈ ਨਵੇਲਾ ਰੰਗ ਚੜਿਆ ਰਹੇਗਾ। ਪਰ ਜੋ ਜਿਹੜਾ ਨਵੇਲਾ ਰੰਗ ਹੈ ਚੜੇਗਾ ਤਾਂ ਜੇ ਤੂੰ ਸਮਾਂ ਰਹਿੰਦਿਆਂ ਉਸ ਨੂੰ ਅਰਾਧਦਾ ਹੈ ਜੀ। ਇਥੋਂ ਤੱਕ ਬਾਬਾ ਫਰੀਦ ਸਾਹਿਬ ਜੀ ਨੇ ਆਪਣਾ ਵਿਚਾਰ ਦੱਸਿਆ ਹੈ। ਜਿਵੇਂ ਅੱਜ ਬਾਬਾ ਜੀ ਨੇ ਕਿਹਾ ਨਾ ਭਗਤ ਕਬੀਰ ਸਾਹਿਬ ਨੇ ਕਿ ਮਹਿੰਦੀ ਤਾਂ ਘੋਲੀ ਇਸ ਨੂੰ ਘਸਾਇਆ, ਪਰ ਸਾਈਂ ਨੇ ਚਰਨਾਂ ਤੇ ਲਾਈ ਕੋਈ ਨਹੀਂ। ਉਸੇ ਵੀ ਨਾ ਫਿਰ ਸ਼ਲੋਕ ਦਾ ਜਵਾਬ ਜਿਹੜਾ ਹੈ ਨਾ ਉਸ ਨੂੰ ਥੋੜਾ ਜਿਹਾ ਹੋਰ ਸਮਝਾਉਣ ਵਾਸਤੇ ਸਾਡੇ ਵਾਸਤੇ ਇਹ ਨਹੀਂ ਕਿ ਇਹਨਾਂ ਦੋਵਾਂ ਸ਼ਲੋਕਾਂ ਦੀ ਕਿਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਆਪਣੇ ਪੱਖ ਤੋਂ ਨਿਖੇਧੀ ਪਈ ਕਰਦੇ ਨੇ, ਨਹੀਂ। ਉਸੇ ਵਿਚਾਰ ਨੂੰ ਥੋੜਾ ਜਿਹਾ ਹੋਰ ਸਮਝਾਉਣ ਦੇ ਵਾਸਤੇ ਸਾਹਿਬ ਨੇ ਦੋ ਸ਼ਲੋਕ, ਇੱਕ ਤਾਂ ਇੱਥੇ ਆ ਗਿਆ ਜੀ, ਦੂਸਰਾ ਬਾਬਾ ਫਰੀਦ ਸਾਹਿਬ ਦੇ ਸ਼ਲੋਕ ਦੇ ਨਾਲ ਸਤਿਗੁਰੂ ਜੀ ਦਾ ਇੱਕ ਸ਼ਲੋਕ ਆਉਂਦਾ ਹੈ, ਉਸ ਦੇ ਵਿੱਚ ਵੀ ਉਹਨਾਂ ਨੇ ਇਸੇ ਤਰੀਕੇ ਨਾਲ ਮਿਹਰ ਕਰਦਿਆਂ ਕਿਹਾ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ, ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੇ ਤੈਂ ਦੇ। ਉਹਦੇ ਅੰਦਰ ਉਹਨਾਂ ਨੇ ਇਸੇ ਗੱਲ ਨੂੰ ਸਮਝਾਇਆ। ਬਾਬਾ ਸਾਹਿਬ ਨੇ ਉਹਨਾਂ ਨੇ ਕਿਹਾ, ਦੇਖੋ ਬਾਬਾ ਫਰੀਦ ਸਾਹਿਬ ਜੀ, ਤੁਹਾਡਾ ਬਚਨ ਸਹੀ ਹੈ, ਪਰ ਜੇ ਕਿਤੇ ਉਹ ਸਾਈਂ ਸਾਡੇ ਉੱਤੇ ਤਰੁੱਠ ਪਵੇ, ਜੇ ਕਿਤੇ ਉਸ ਦੀ ਕਿਰਪਾ ਹੋ ਜਾਵੇ, ਤੇ ਇਹ ਨਹੀਂ ਕਿ ਜਿਨ੍ਹਾਂ ਨੇ ਧੌਲੀ ਦੇ ਸਮੇਂ ਉਸ ਨੂੰ ਰਾਵਿਆ ਉਹਨਾਂ ਨੂੰ ਉਸ ਦੀ ਪ੍ਰਾਪਤੀ ਨਹੀਂ ਹੋਵੇਗੀ ਜਾਂ ਮਿਲੇਗਾ ਨਹੀਂ, ਮਿਲੇਗਾ ਜ਼ਰੂਰ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਉਹ ਸਦਾ ਦੇ ਵਾਸਤੇ ਸਾਹਿਬ ਹੈ ਜਿਹੜਾ ਹਰ ਸਮੇਂ ਦੇ ਵਿੱਚ ਹਰ ਸਮੇਂ ਹਾਜ਼ਰ ਹੈ ਤੇ ਜਿਹੜਾ ਉਸ ਨੂੰ ਚੇਤੇ ਕਰਦਾ ਉਸ ਨੂੰ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਬਾਬਾ ਸਾਹਿਬ ਜੀ ਕਹਿੰਦੇ ਨੇ, ਧੰਨ ਗੁਰੂ ਅਮਰਦਾਸ ਮਹਾਰਾਜ, ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ, ਜਿਹਦਾ ਚਿੱਤ ਉਧਰਲੇ ਪਾਸੇ ਜੁੜ ਗਿਆ ਨਾ, ਉਹਨੂੰ ਉਸ ਦੀ ਪ੍ਰਾਪਤੀ ਜ਼ਰੂਰ ਹੋਣੀ, ਕਿਉਂਕਿ ਸਾਈਂ ਤਾਂ ਹਰ ਸਮੇਂ ਦੇ ਵਿੱਚ ਹਾਜ਼ਰ ਹੈ। ਜਿਨ੍ਹਾਂ ਭਾਗ ਮਥਾਹੇ ਨਾਨਕ ਸੇ ਹਰ ਰੰਗ ਮਾਣਦੋ ਦੀ ਗੱਲ ਆਈ ਨਾ ਫਿਰ ਉੱਥੇ। ਤੇ ਬਾਬਾ ਸਾਹਿਬ ਜੀ ਕਹਿੰਦੇ ਨੇ, ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ, ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ। ਜੇ ਕੋਈ ਆਪਣੇ ਆਪ ਲੱਗਾ ਹੋਇਆ ਇਸ ਪ੍ਰੇਮ ਦੇ ਵਿੱਚ ਸੋਚੇ ਕਿ ਮੈਂ ਆਪਣੀ ਘਾਲਣਾ, ਮੈਂ ਆਪਣੇ ਯਤਨ, ਮੈਂ ਆਪਣੇ ਤਰੀਕੇ ਨਾਲ ਜਿਹੜਾ ਹੈ ਜੁੜ ਜਾਵਾਂਗਾ, ਤੇ ਸਾਹਿਬ ਕਹਿੰਦੇ ਨੇ ਨਹੀਂ, ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਏ। ਜੇ ਸਾਰੇ ਦੇ ਸਾਰੇ ਲੋਚਨ ਵੀ ਆਪਣੇ ਲਾਉਣ ਦੇ ਨਾਲ, ਆਪਣੇ ਯਤਨ ਨਾਲ ਨਹੀਂ ਲੱਗਿਆ ਜਾ ਸਕਦਾ, ਲੱਗਿਆ ਤਾਂ ਜਾ ਸਕਦਾ ਹੈ, ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੇ ਤੈਂ ਦੇ। ਇਹ ਪ੍ਰੇਮ ਦਾ ਪਿਆਲਾ ਜਿਹੜਾ ਹੈ ਨਾ ਜੀ, ਉੱਥੇ ਸਤਿਗੁਰੂ ਕਹਿੰਦੇ ਨੇ ਬਾਬਾ ਫਰੀਦ ਸਾਹਿਬ ਜੀ, ਪ੍ਰੇਮ ਦਾ ਪਿਆਲਾ ਉਹਦਾ ਹੈ, ਸਾਈਂ ਦਾ ਹੈ, ਤੇ ਜਦੋਂ ਸਾਈਂ ਨੇ ਕਿਸੇ ਤੇ ਕਿਰਪਾ ਕਰਨੀ ਹੈ ਨਾ ਜੀ, ਤੇ ਇਸ ਦੀ ਪ੍ਰਾਪਤੀ ਉਸ ਨੂੰ ਹੋ ਜਾਣੀ ਹੈ।